ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਕੋਈ ਕਹਾਣੀ ਨਹੀਂ ਲੈ ਕੇ ਆਈ। ਸਵੇਰੇ ਸਵੇਰੇ Gurbani ਦੇ ਸ਼ਬਦ ਦੀ ਇੱਕ ਪੰਕਤੀ ਨੇ ਮੇਰੇ ਮਨ ਵਿੱਚ ਘਰ ਕਰ ਲਿਆ ਤੇ ਜਦੋਂ ਮੈਂ ਉਸ ਪੂਰੇ ਸ਼ਬਦ ਨੂੰ ਪੜ੍ਹਿਆ ਤੇ ਵਿਚਾਰਿਆ ਤੇ ਉਸ ਵਿੱਚੋਂ ਇੰਨਾ ਸਟਰੋਂਗ ਮੈਸੇਜ ਨਿਕਲ ਕੇ ਆਇਆ ਕਿ ਮੈਂ ਖੁਦ ਵੀ ਹੈਰਾਨ ਹੋ ਗਈ। ਸੋ ਮੈਨੂੰ ਲੱਗਿਆ ਤੁਹਾਡੇ ਸਭ ਨਾਲ ਵੀ ਸਾਂਝਾ ਕਰਨਾ ਚਾਹੀਦਾ ਹੈ ਤੇ ਜੇ ਤੁਸੀਂ ਵੀ Gurbani 'ਚ ਵਿਸ਼ਵਾਸ ਕਰਦੇ ਹੋ ਤੇ ਇਹਨੂੰ ਐਂਡ ਤੱਕ ਜ਼ਰੂਰ ਸੁਣ ਕੇ ਜਾਇਓ। ਅਸਲ ਅਮੀਰੀ ਤੇ ਗਰੀਬੀ ਦਾ ਪੈਮਾਨਾ ਪੈਸਾ ਨਹੀਂ, ਇਨਸਾਨ ਦਾ ਦਿਲ ਹੁੰਦਾ ਹੈ। ਅੱਜ ਸਵੇਰੇ ਜਦੋਂ ਮੈਂ ਰੋਜ਼ ਦੀ ਤਰ੍ਹਾਂ ਚਾਹ ਪੀਣ ਲੱਗੀ ਤੇ ਦਰਬਾਰ ਸਾਹਿਬ ਦੀ ਲਾਈਵ Gurbani ਚੱਲ ਰਹੀ ਸੀ। ਉਸ ਸ਼ਬਦ ਦੀ ਪੰਕਤੀ ਨੇ ਮੇਰਾ ਧਿਆਨ ਖਿੱਚ ਲਿਆ। ਉਸ ਸ਼ਬਦ ਦੀ ਪੰਕਤੀ ਕੁਝ ਇਸ ਤਰ੍ਹਾਂ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਨਿਰਧਨ ਆਦਰ ਕੋਈ ਨਾ ਦੇ, ਨਿਰਧਨ ਆਦਰ ਕੋਈ ਨਾ ਦੇ। ਇਹ ਪੰਕਤੀ ਸੁਣ ਕੇ ਮੇਰੇ ਅੰਦਰ ਕਿਉਰਿਓਸਿਟੀ ਪੈਦਾ ਹੋ ਗਈ। ਮੇਰੇ ਮਨ ਵਿੱਚ ਵਿਚਾਰ ਚੱਲਣ ਲੱਗ ਪਈ ਕਿ Gurbani ਵੀ ਇਸ ਗੱਲ ਨੂੰ ਮੰਨਦੀ ਹੈ ਕਿ ਗਰੀਬ ਇਨਸਾਨ ਦੀ ਕੋਈ ਇੱਜ਼ਤ ਨਹੀਂ, ਕਿ ਗਰੀਬ ਇਨਸਾਨ ਦੀ ਲਾਈਫ ਦਾ ਕੋਈ ਮੁੱਲ ਨਹੀਂ। ਪਰ ਵਕਤ ਦੀ ਕਮੀ ਕਰਕੇ ਮੈਂ ਪੂਰਾ ਸ਼ਬਦ ਨਹੀਂ ਸੁਣ ਪਾਈ ਤੇ ਫਟਾਫਟ ਜੌਬ ਤੇ ਚਲੀ ਗਈ। ਪਰ ਜੌਬ ਤੇ ਕੰਮ ਕਰਦੇ ਹੋਏ ਵੀ ਇਹ ਸੋਚ ਮੇਰੇ ਦਿਮਾਗ ਵਿੱਚ ਚਲਦੀ ਜਾ ਰਹੀ ਸੀ। ਫਿਰ ਮੈਂ ਹਾਰ ਕੇ ਜੌਬ ਤੇ ਕੰਮ ਕਰਨ ਤੋਂ ਫ੍ਰੀ ਹੋ ਕੇ YouTube ਤੇ ਜਾ ਕੇ ਸ਼ਬਦ ਸੁਣਨ ਦਾ ਫੈਸਲਾ ਕੀਤਾ। ਜਦੋਂ ਸ਼ਬਦ ਅੱਗੇ ਸੁਣਨਾ ਸ਼ੁਰੂ ਕੀਤਾ ਤੇ ਅਰਥ ਵੀ ਦੇਖਣੇ ਸ਼ੁਰੂ ਕੀਤੇ ਤੇ ਅਗਲਾ ਹਿੱਸਾ ਸੁਣ ਕੇ ਮੈਂ ਹੋਰ ਵੀ ਸੋਚ ਵਿੱਚ ਡੁੱਬ ਗਈ, ਜੋ ਕੁਝ ਇਸ ਤਰ੍ਹਾਂ ਸੀ।
ਲੱਖ ਜਤਨ ਕਰੇ ਉਹ ਚਿਤ ਨਾ ਧਰੈ, ਲੱਖ ਜਤਨ ਕਰੇ ਉਹ ਚਿਤ ਨਾ ਧਰੈ, ਨਿਰਧਨ ਆਦਰ ਕੋਈ ਨਾ ਦੇ।
ਇਹ ਪੰਕਤੀ ਸੁਣ ਕੇ ਮੈਂ ਹੋਰ ਵੀ ਸੋਚ ਵਿੱਚ ਡੁੱਬ ਗਈ। ਇੱਥੇ Gurbani ਸੱਚਮੁੱਚ ਦੁਨੀਆ ਦਾ ਸੱਚ ਦਿਖਾਉਂਦੀ ਹੈ ਕਿ ਗਰੀਬ ਇਨਸਾਨ ਚਾਹੇ ਲੱਖ ਕੋਸ਼ਿਸ਼ ਕਰ ਲੇ, ਪਰ ਦੁਨੀਆ ਉਸ ਦੀ ਕਦਰ ਨਹੀਂ ਕਰਦੀ। ਫਿਰ ਅੱਗੇ ਜੋ ਪੰਕਤੀਆਂ ਆਈਆਂ, ਉਹ ਮੇਰੇ ਦਿਲ ਨੂੰ ਛੂਹ ਗਈਆਂ, ਉਹ ਕੁਝ ਇਸ ਤਰ੍ਹਾਂ ਸਨ।
ਜੋ ਨਿਰਧਨ ਸਰਧਨ ਕੈ ਜਾਏ, ਜੋ ਨਿਰਧਨ ਸਰਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ, ਆਗੇ ਬੈਠਾ ਪੀਠ ਫਿਰਾਏ।
ਇਹ ਸੱਚਾਈ ਤਾਂ ਅਸੀਂ ਸਭ ਨੇ ਆਪਣੀ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਦੇਖੀ ਹੈ, ਜਦੋਂ ਗਰੀਬ ਇਨਸਾਨ ਅਮੀਰ ਇਨਸਾਨ ਦੇ ਕੋਲ ਜਾਂਦਾ ਹੈ ਤੇ ਅਮੀਰ ਇਨਸਾਨ ਉਸ ਦੀ ਤਰਫ ਧਿਆਨ ਤੱਕ ਨਹੀਂ ਦਿੰਦਾ। ਪਰ ਅਗਲਾ ਹਿੱਸਾ ਸੁਣ ਕੇ ਮੈਂ ਹੋਰ ਵੀ ਗਹਿਰੀ ਸੋਚ ਵਿੱਚ ਡੁੱਬ ਗਈ, ਜੋ ਕੁਝ ਇਸ ਤਰ੍ਹਾਂ ਹੈ।
ਜੋ ਸਰਧਨ ਨਿਰਧਨ ਕੈ ਜਾਏ, ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ, ਦੀਆ ਆਦਰ ਲਿਆ ਬੁਲਾਏ।
ਇਹ ਪੰਕਤੀਆਂ ਸਾਫ਼ ਦਿਖਾਉਂਦੀਆਂ ਨੇ ਕਿ ਗਰੀਬ ਇਨਸਾਨ ਦੀ ਸੋਚ ਅਮੀਰ ਇਨਸਾਨ ਤੋਂ ਵੱਖ ਹੈ। ਗਰੀਬ ਇਨਸਾਨ ਚਾਹੇ ਆਪਣੇ ਹਾਲ ਤੋਂ ਕਮਜ਼ੋਰ ਹੋਵੇ, ਪਰ ਉਹ ਦਿਲ ਤੋਂ ਹਮੇਸ਼ਾ ਇੱਜ਼ਤ ਦੇਣ ਵਾਲਾ ਹੁੰਦਾ ਹੈ। ਪਰ ਮੇਰਾ ਮਨ ਹਜੇ ਵੀ ਇੱਕ ਸਵਾਲ ਦਾ ਜਵਾਬ ਲੱਭ ਰਿਹਾ ਸੀ ਕਿ Gurbani ਸੱਚਮੁੱਚ ਗਰੀਬੀ ਨੂੰ ਪੈਸੇ ਨਾਲ ਜੋੜ ਕੇ ਦਿਖਾਉਂਦੀ ਹੈ? ਫਿਰ ਸ਼ਬਦ ਦੀ ਅਗਲੀ ਪੰਕਤੀ ਨੇ ਉਹ ਜਵਾਬ ਦੇ ਦਿੱਤਾ ਜੋ ਮੈਂ ਲੱਭ ਰਹੀ ਸੀ। ਉਹ ਕੁਝ ਇਸ ਤਰ੍ਹਾਂ ਹੈ।
ਨਿਰਧਨ ਸਰਧਨ ਦੋਨੋਂ ਭਾਈ, ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨ ਮੇਟੀ ਜਾਈ, ਪ੍ਰਭ ਕੀ ਕਲਾ ਨ ਮੇਟੀ ਜਾਈ।
ਇਹ ਪੰਕਤੀ ਸਾਫ਼ ਕਹਿੰਦੀ ਹੈ ਕਿ ਗਰੀਬ ਤੇ ਅਮੀਰ ਦੋਨੋਂ ਪਰਮਾਤਮਾ ਦੀ ਰਚਨਾ ਨੇ। ਦੁਨੀਆ 'ਚ ਜੋ ਕੁਝ ਵੀ ਹੋ ਰਿਹਾ ਹੈ, ਉਹ ਸਭ ਪਰਮਾਤਮਾ ਦੀ ਮਰਜ਼ੀ ਹੈ। ਉਸ ਦੇ ਲਿਖੇ ਨੂੰ ਕੋਈ ਨਹੀਂ ਬਦਲ ਸਕਦਾ। ਫਿਰ ਸ਼ਬਦ ਦੀ ਅੰਤਿਮ ਪੰਕਤੀ ਨੇ ਮੇਰੇ ਸਾਰੇ ਸਵਾਲਾਂ ਦੇ ਜਵਾਬ ਦੇ ਦਿੱਤੇ, ਜੋ ਕੁਝ ਇਸ ਤਰ੍ਹਾਂ ਹੈ।
ਕਹਿ ਕਬੀਰ ਨਿਰਧਨ ਹੈ ਸੋਈ, ਕਹਿ ਕਬੀਰ ਨਿਰਧਨ ਹੈ ਸੋਈ, ਜਾ ਕੈ ਹਿਰਦੈ ਨਾਮ ਨ ਹੋਈ, ਜਾ ਕੈ ਹਿਰਦੈ ਨਾਮ ਨ
ਇਹ ਪੰਕਤੀ ਸਾਫ਼-ਸਾਫ਼ ਸਮਝਾ ਗਈ ਕਿ ਅਸਲ ਗਰੀਬ ਉਹ ਹੈ ਜਿਸ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ। ਪੈਸਾ ਤਾਂ ਸਿਰਫ਼ ਦੁਨੀਆ ਦੀ ਸੋਚ ਹੈ, ਪਰ ਸੱਚੀ ਅਮੀਰੀ ਤਾਂ ਉਹ ਹੈ ਜਿਹਦੇ ਅੰਦਰ ਇਨਸਾਨੀਅਤ, ਪਿਆਰ ਤੇ ਰੱਬ ਦਾ ਨਾਮ ਵਸਦਾ ਹੋਵੇ। ਅਸਲ ਅਮੀਰ ਉਹ ਨੇ ਜੋ ਇਨਸਾਨੀਅਤ ਨੂੰ ਸਮਝਦੇ ਨੇ, ਤੇ ਅਸਲ ਗਰੀਬ ਉਹ ਨੇ ਜਿਨ੍ਹਾਂ ਦੇ ਦਿਲ ਵਿੱਚ ਰੱਬ ਦਾ ਨਾਮ ਨਹੀਂ। ਦੁਨੀਆ ਅਕਸਰ ਧਨ-ਦੌਲਤ ਨੂੰ ਅਮੀਰੀ ਦਾ ਪੈਮਾਨਾ ਮੰਨਦੀ ਹੈ, ਪਰ Gurbani ਸਾਨੂੰ ਸਮਝਾਉਂਦੀ ਹੈ ਕਿ ਜਿਸ ਇਨਸਾਨ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ, ਉਹ ਸੱਚਮੁੱਚ ਦਾ ਗਰੀਬ ਹੈ, ਚਾਹੇ ਦੁਨੀਆ ਉਸ ਨੂੰ ਅਮੀਰ ਕਿਉਂ ਨਾ ਸਮਝੇ। ਇਹ ਵਿਚਾਰ ਸਿਰਫ਼ ਮੈਨੂੰ ਨਹੀਂ, ਹਰ ਇਨਸਾਨ ਨੂੰ ਸਮਝ ਆਉਣਾ ਚਾਹੀਦਾ ਹੈ ਕਿ ਅਸਲੀ ਅਮੀਰੀ ਸਿਰਫ਼ ਪੈਸਾ ਨਹੀਂ, ਸੱਚਮੁੱਚ ਦੀ ਅਮੀਰੀ ਅੰਦਰ ਦੀ ਰੌਸ਼ਨੀ ਤੇ ਰੱਬ ਦਾ ਨਾਮ ਹੈ। ਜੋ ਇਨਸਾਨ ਇਸ ਸੱਚ ਨੂੰ ਸਮਝ ਲੈਂਦਾ ਹੈ, ਉਹ ਦੁਨੀਆ ਦੀ ਹਰ ਅਮੀਰੀ ਤੇ ਗਰੀਬੀ ਦੇ ਪੈਮਾਨੇ ਨੂੰ ਤੋੜ ਦਿੰਦਾ ਹੈ। ਧੰਨਵਾਦ।